ਜਿਹੜੀ ਕਰੋੜਾਂ ਰੁਪਏ ਦੇ ਵਿੱਚ ਤਿਆਰ ਹੋਈ ਆ, ਪਹਿਲਾਂ ਤਿਆਰ ਹੋਈ ਹੋਈ ਆ, ਤੇ ਹੁਣ ਇਸ ਕੋਠੀ ਦੇ ਵਿੱਚ ਕੋਈ ਪ੍ਰੋਬਲਮ ਆਉਣ ਕਰਕੇ ਇਸ ਕੋਠੀ ਨੂੰ ਜਿਹੜਾ ਸੱਤਰ ਅੱਸੀ ਫੁੱਟ ਪਿੱਛੇ ਨੂੰ ਲਿਜਾਣਾ ਪਿਆ। ਰਿਸਕ ਲੈਣਾ ਪੈਂਦਾ ਕਿਉਂਕਿ ਇੰਨਾ ਵਜਨ ਆ ਕੋਠੀ ਦਾ ਤੇ ਇੰਨਾ ਸਪੋਰਟਾਂ ਦੇ ਸਹਾਰੇ ਖੜੀ ਹੈ ਸਾਰੀ ਕੋਠੀ, ਹਨਾ, ਤੇ ਕਿੰਨਾ ਕੁ ਰਿਸਕ ਹੈ ਇਹਦੇ ਵਿੱਚ?
ਰਿਸਕ ਤਾਂ ਇਹਦੇ ਵਿੱਚ ਕੋਈ ਨਹੀਂ ਜੀ, ਜੇ ਆਪਾਂ ਕੰਮ ਸਹੀ ਕਰੀਏ।
ਹੂੰ
ਜੇ ਆਪਾਂ ਇਹਨੂੰ ਹੁਣ ਧੱਕਾ ਕਰਾਂਗੇ ਫਿਰ ਤਾਂ ਨੁਕਸਾਨ ਹੁੰਦਾ ਹੀ ਹੈਗਾ।
ਹੂੰ
ਪਹਿਲਾਂ ਤਾਂ ਸਾਰਾ ਲੇਵਲ ਚੈੱਕ ਕਰਕੇ, ਜ਼ੀਰੋ ਲੈਵਲ ਚੈੱਕ ਕਰਕੇ ਫਿਰ ਤੋਰੀ ਦੀ ਅੱਗੇ।
ਹੂੰ
ਜੇ ਆਪਾਂ ਲੇਵਲ ਨਾ ਕਰੀਏ, ਉੱਚਾ ਨੀਵਾਂ ਕਰਾਂਗੇ, ਫਿਰ ਕੋਠੀ ਪਾੜ ਜਾਂਦੀ ਜੀ।
ਤੇ ਬਣੀ ਬਣਾਈ ਕੋਠੀ ਆ, ਮਤਲਬ ਕਹਿ ਲਈਏ ਨੀਚੋਂ ਕੱਲਾ ਫਰਸ਼ ਵਗੈਰਾ ਹੀ ਟੁੱਟਿਆ ਗਾ, ਤੇ ਓਨੇ ਪੈਸਿਆਂ ਦੇ ਵਿੱਚ ਅ, ਕੋਠੀ ਤਿਆਰ ਹੋਈ ਹੈ, ਕਿਵੇਂ ਲੱਗ ਰਿਹਾ ਤੁਹਾਨੂੰ?
ਹਾਂਜੀ। ਇਹ ਇਸ ਤਰ੍ਹਾਂ ਮੈਡਮ, ਮੰਨ ਲਓ ਜੇਕਰ ਆਪਾਂ ਕੋਠੀ ਦੁਬਾਰਾ ਤੋਂ ਪਾਉਂਦੇ ਫਿਰ ਬਹੁਤ ਖਰਚਾ ਆਉਣਾ ਸੀਗਾ ਆਪਾਂ ਨੂੰ, ਕਿਸੇ ਦਿੱਕਤ ਕਾਰਨ ਮੰਨ ਲਓ ਸਾਈਡ 'ਤੇ ਕਰਨੀ ਪਈ।
ਹੂੰ ਜੀ।
ਪਰ ਪਹਿਲਾਂ ਲੋਕਾਂ ਦੇ ਕਹਿਣ ਦੇ ਮੁਤਾਬਕ ਡਰ ਵੀ ਲੱਗਦਾ ਸੀਗਾ ਵੀ ਇਸ ਤਰ੍ਹਾਂ ਹੋ ਜਾਏਗਾ, ਇਸ ਤਰ੍ਹਾਂ ਹੋ ਜਾਏਗਾ, ਹੈ ਨਾ, ਵੀ ਤੇੜ ਆ ਜੂਗੀ ਜਾਂ ਡਿੱਗ ਨਾ ਜਾਵੇ ਜਾਂ, ਪਰ ਨਹੀਂ, ਜਿਹੜੇ ਠੇਕੇਦਾਰ ਨੇ ਕਿ ਜੇਕਰ ਇਹ ਸਹੀ ਤਰੀਕੇ ਨਾਲ ਆਪਣਾ ਜਿਵੇਂ ਕੇਵਲ ਖਾਂ ਕੰਮ ਕਰ ਰਹੇ ਨੇਗੇ, ਉਸ ਤਰ੍ਹਾਂ ਕੋਈ ਕੋਠੀ 'ਚ ਤੇੜ ਨਹੀਂ ਆਏਗੀ।
ਹੂੰ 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 ਹਾਂ ਹੂੰ ਹੂੰ ਹੂੰ
ਬਿਲਕੁਲ ਜਿਸ ਤਰ੍ਹਾਂ ਕੋਠੀ ਪਹਿਲਾਂ ਸੀਗੀ, ਉੱਪਰਲਾ ਫਰਸ਼ ਸਾਡਾ ਜੋ ਕਿ ਨੀਚੇ ਦਾ ਘਰ ਦਾ ਸਮਾਨ ਹੈ ਉਹ ਵੀ ਸਾਰਾ ਉੱਪਰ ਹੈ ਜੀ।
ਜੀ। ਹੂੰ ਵਗੈਰਾ ਪੱਖੇ ਪੁੱਖੇ ਸਭ ਕੁਝ ਲੱਗਿਆ ਪਿਆ।
ਐਲ ਸੀ ਡੀ ਤੱਕ ਜੀ, ਟੀ ਵੀ ਤੱਕ, ਵਾਈਫਾਈ ਤੱਕ ਚੱਲ ਰਿਹਾ ਜੀ।
ਹੂੰ ਤੇ ਹੁਣ ਇਹ ਕੋਠੀ ਹੋਰ ਵੀ ਪਿੱਛੇ ਜਾਣੀ ਆ?
ਹਾਂਜੀ, ਇਹ ਮੰਨ ਲਓ ਹਜੇ ਸੱਠ ਫੁੱਟ ਦੇ ਕਰੀਬ ਗਈ ਹੈ ਜੀ, ਤਾਂ ਦਸ ਬਾਰਾਂ ਫੁੱਟ ਹਜੇ ਹੋਰ ਲੈ ਕੇ ਜਾਵਾਂਗੇ।
ਜੀ।
ਬੱਚਤ ਦੀ ਗੱਲ ਆਈ, ਦੇਖੋ ਤੁਸੀਂ ਬੱਚਤ ਦੀ ਗੱਲ ਕਰ ਰਹੇ ਹੋ, ਬੱਚਤ ਦੀ ਗੱਲ ਇਸ ਤਰ੍ਹਾਂ ਹੈ ਜੀ, ਮੰਨ ਲਓ ਜੇਕਰ ਹੁਣ ਅੱਜ ਦੇ ਟਾਈਮ ਦੇ ਵਿੱਚ ਆਪਾਂ ਇਹ ਕੋਠੀ ਪਾਈਏ ਤਾਂ ਸਾਡਾ ਆਈਡੀਆ ਹੈ ਵੀ ਇੱਕ ਕਰੋੜ ਤੋਂ ਉੱਪਰ ਜਾਊ।
ਹੂੰ ਜੀ। ਨਾਲ ਦੇਖਦੇ ਤਮਾਮ ਦਰਸ਼ਕਾਂ ਦਾ ਮੈਂ ਮਨਪ੍ਰੀਤ ਕੌਰ ਸਵਾਗਤ ਕਰਦੀ ਹਾਂ। I hope ਕਿ ਸਾਰੇ ਠੀਕ ਠਾਕ ਹੋਵੋਗੇ। ਦਰਸ਼ਕੋ, ਅਸੀਂ ਤੁਹਾਡੇ ਲਈ ਹਰ ਤਰ੍ਹਾਂ ਦੀਆਂ ਵੀਡੀਓਜ਼ ਲੈ ਕੇ ਆਉਂਦੇ ਰਹਿੰਦੇ ਹਾਂ, ਪਰ ਅਸੀਂ ਅੱਜ ਤੁਹਾਡੇ ਲਈ ਇੱਕ ਵੱਖਰੀ ਜਿਹੀ ਵੀਡੀਓ ਲੈ ਕੇ ਆਏ ਹਾਂ। ਕੀ ਵੀਡੀਓ ਲੈ ਕੇ ਆਏ ਹਾਂ ਤੁਹਾਨੂੰ ਦੱਸਦੇ ਹਾਂ ਕਿ ਜਿਸ ਕੋਠੀ ਦੇ ਅੱਗੇ ਖੜੇ ਹਾਂ ਤੇ ਜਿੱਦਾਂ ਕਿ ਹਰ ਇੱਕ ਇਨਸਾਨ ਆ ਜਿਹੜਾ ਆਪਣੀ ਪੂਰੀ ਜ਼ਿੰਦਗੀ ਦੇ ਵਿੱਚ ਇੱਕ ਵਾਰ ਮਕਾਨ ਬਣਾਉਂਦਾ ਤੇ ਉਸ ਮਕਾਨ ਦੇ ਵਿੱਚ ਜਿਹੜੀਆਂ ਆਪਣੀਆਂ ਰੀਝਾਂ ਨੇ, ਆਸਾਂ ਨੇ, ਸਾਰੀਆਂ ਪੂਰੀਆਂ ਕਰਦਾ ਤੇ ਪੈਂਤੀ ਚਾਲੀ ਲੱਖ ਰੁਪਏ ਦੇ ਵਿੱਚ ਜਿਹੜੀ ਕੋਠੀ ਆ, ਮਕਾਨ ਆ ਤਿਆਰ ਹੁੰਦਾ, ਆਪਣੀ ਜਿਹੜੀ ਉਮਰ ਦੀ ਕਮਾਈ ਹੁੰਦੀ ਆ ਉਸ ਕੋਠੀ ਦੇ ਉੱਪਰ, ਮਕਾਨ ਦੇ ਉੱਪਰ ਲਗਾ ਦਿੰਦਾ ਵਾ। ਤੇ ਅੱਜ ਅਸੀਂ ਜਿਹੜੀ ਕੋਠੀ ਦੇ ਅੱਗੇ ਖੜੇ ਆ, ਇਹ ਵੀ ਕੋਠੀ ਜਿਹੜੀ ਕਰੋੜਾਂ ਰੁਪਏ ਦੇ ਵਿੱਚ ਤਿਆਰ ਹੋਈ ਆ, ਪਹਿਲਾਂ ਤਿਆਰ ਹੋਈ ਹੋਈ ਆ, ਤੇ ਹੁਣ ਇਸ ਕੋਠੀ ਦੇ ਵਿੱਚ ਕੋਈ ਪ੍ਰੋਬਲਮ ਆਉਣ ਕਰਕੇ ਇਸ ਕੋਠੀ ਨੂੰ ਜਿਹੜਾ ਸੱਤਰ ਅੱਸੀ ਫੁੱਟ ਪਿੱਛੇ ਨੂੰ ਲਿਜਾਣਾ ਪਿਆ। ਤੇ ਹੁਣ ਆਪਾਂ ਗੱਲਬਾਤ ਕਰਾਂਗੇ, ਇਹ ਕੋਠੀ ਜਿਹੜੀ ਸੱਤਰ ਅੱਸੀ ਫੁੱਟ ਪਿੱਛੇ ਲਿਜਾਈ ਗਈ ਹੈ, ਇਸ ਨੂੰ ਦੋ ਮਹੀਨੇ ਹੋ ਗਏ ਆ ਤੇ ਘੱਟ ਖਰਚੇ ਦੇ ਵਿੱਚ ਜਿਹੜੀ ਪਿੱਛੇ ਲਿਜਾਈ ਗਈ ਆ। ਤੇ ਸਾਡੇ ਨਾਲ ਠੇਕੇਦਾਰ ਮੌਜੂਦ ਨੇ ਤੇ ਅ- ਪਰਿਵਾਰਕ ਮੈਂਬਰ ਮੌਜੂਦ ਨੇ। ਗੱਲਬਾਤ ਕਰਾਂਗੇ ਠੇਕੇਦਾਰ ਸਾਹਿਬ ਨਾਲ ਕਿ ਇਹ ਕੋਠੀ ਜਿਹੜੀ ਪਿੱਛੇ ਲਿਜਾਈ ਗਈ ਹੈ ਸੱਤਰ ਅੱਸੀ ਫੁੱਟ, ਉਹਨੂੰ ਲਿਜਾਣ ਵਾਸਤੇ ਕੀ ਕੀ ਰਿਸਕ ਲੈਣਾ ਪਿਆ, ਕੀ ਕੀ ਚੀਜ਼ਾਂ ਦਾ ਧਿਆਨ ਰੱਖਣਾ ਪਿਆ, ਕਿੰਨੀ ਕੁ ਜਿਹੜੀ ਲੇਬਰ ਲੱਗਦੀ ਹੈ। ਸਾਰੀ ਗੱਲਬਾਤ ਠੇਕੇਦਾਰ ਸਾਹਿਬ ਨਾਲ ਕਰਾਂਗੇ ਤੇ ਪਰਿਵਾਰਕ ਮੈਂਬਰਾਂ ਨਾਲ ਵੀ ਗੱਲਬਾਤ ਕਰਾਂਗੇ ਕਿ ਤੁਹਾਨੂੰ ਇਸ ਕੋਠੀ ਨੂੰ ਪਿੱਛੇ ਲਿਜਾਣ ਪਿੱਛੇ ਕੀ ਕੀ ਔਂਕੜਾਂ ਦਾ ਸਾਹਮਣਾ ਕਰਨਾ। ਸਾਡੇ ਨਾਲ ਠੇਕੇਦਾਰ ਮੌਜੂਦ ਨੇ, ਗੱਲਬਾਤ ਕਰਾਂਗੇ ਉਹਨਾਂ ਦੇ ਨਾਲ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਅਹ ਸਰ, ਜਿੱਦਾਂ ਕਿ ਤੁਸੀਂ ਇਹ ਕੋਠੀ ਜਿਹੜੀ ਹੈ ਸੱਤਰ ਅੱਸੀ ਫੁੱਟ ਪਿੱਛੇ ਲੈ ਕੇ ਆਂਦੀ ਹੈ ਹਨਾ, ਤੇ ਇਹਨੂੰ ਮਤਲਬ ਕਿੰਨੀ ਕੁ ਲੇਬਰ ਲੱਗਦੀ ਹੈ?
ਹਾਂਜੀ। ਇਹਦੇ ਲੱਗ ਜਾਂਦੇ ਜੀ ਪੰਦਰਾਂ ਵੀਹ ਬੰਦੇ ਰੋਜ਼ ਕੰਮ ਕਰਦੇ ਹੈਗੇ, ਦੋ ਤਿੰਨ ਮਹੀਨੇ ਲੱਗ ਜਾਂਦੇ ਆ ਪਿੱਛੇ ਰੋੜਨ ਵਾਸਤੇ ਜੀ।
ਹੂੰ। ਓਕੇ, ਇਹਨੂੰ ਕਿੰਨੇ ਕੁ ਮਹੀਨੇ ਲੱਗ ਗਏ ਹੁਣ?
ਇਹਨੂੰ ਹੋ ਗਏ ਜੀ ਦੋ ਮਹੀਨੇ ਜੀ।
ਦੋ ਮਹੀਨੇ ਹੋ ਗਏ।
ਹਾਂਜੀ।
ਤੇ ਕੀ ਕੀ ਮਤਲਬ ਰਿਸਕ ਲੈਣਾ ਪੈਂਦਾ, ਕਿਉਂਕਿ ਇੰਨਾ ਵਜਨ ਆ ਕੋਠੀ ਦਾ ਤੇ ਇੰਨਾ ਸਪੋਰਟਾਂ ਦੇ ਸਹਾਰੇ ਖੜੀ ਹੈ ਸਾਰੀ ਕੋਠੀ ਹਨਾ, ਤੇ ਕਿੰਨਾ ਕੁ ਰਿਸਕ ਹੈ ਇਹਦੇ ਵਿੱਚ?
ਹਾਂਜੀ। ਰਿਸਕ ਤਾਂ ਇਹਦੇ ਵਿੱਚ ਕੋਈ ਨਹੀਂ ਜੀ, ਜੇ ਆਪਾਂ ਕੰਮ ਸਹੀ ਕਰੀਏ।
ਹੂੰ।
ਜੇ ਆਪਾਂ ਇਹਨੂੰ ਹੁਣ ਧੱਕਾ ਕਰਾਂਗੇ ਫਿਰ ਤਾਂ ਨੁਕਸਾਨ ਹੁੰਦਾ ਹੀ ਹੈਗਾ।
ਹੂੰ।
ਪਹਿਲਾਂ ਤਾਂ ਸਾਰਾ ਲੇਬਲ ਚੈੱਕ ਕਰਕੇ, ਜ਼ੀਰੋ ਲੇਵਲ ਚੈੱਕ ਕਰਕੇ ਫਿਰ ਤੋਰੀ ਜੀ ਅੱਗੇ।
ਹੂੰ।
ਜੇ ਆਪਾਂ ਲੇਵਲ ਨਾ ਕਰੀਏ, ਉੱਚਾ ਨੀਵਾਂ ਕਰਾਂਗੇ, ਫਿਰ ਕੋਠੀ ਪਾੜ ਜਾਂਦੀ ਹੈ ਜੀ।
ਜਿੱਦਾਂ ਕਿ ਮਤਲਬ ਮੈਂ ਪਹਿਲਾਂ ਦੇਖਿਆ ਵੀ ਜਿਹੜੀ ਲੇਬਰ ਲੱਗੀ ਹੋਈ ਆ ਉਹ ਅ, ਨੰਬਰਾਂ ਦੇ ਹਿਸਾਬ ਦੇ ਨਾਲ ਕੁਛ ਰੌਲਾ ਜਿਹਾ ਪਾਉਂਦੇ ਸੀ, ਬੋਲਦੇ ਸੀ ਹਨਾ, ਉਹਦਾ ਕੀ ਪ੍ਰੋਸੈਸ?
ਹਾਂਜੀ। ਇਹ ਜੈਕਾਂ ਦੇ ਬਾਰਾਂ ਨਿਸ਼ਾਨ ਲੱਗੇ ਹੁੰਦੇ ਨੇ ਜੀ, ਲਾਲ ਚਿੱਟੇ, ਛੇ ਲਾਲ ਹੁੰਦੇ ਜੀ, ਛੇ ਬਾਰਾਂ ਹੁੰਦੇ ਜੀ।
ਹੂੰ। ਹੂੰ।
ਜੋ ਬਾਰਾਂ ਨੰਬਰ ਲੱਗ ਜਾਂਦੇ ਜੀ ਤਾਂ ਅੱਧਾ ਇੰਚ ਜੈਕ ਬਾਹਰ ਆ ਜਾਂਦਾ ਗਾ।
ਹੂੰ।
ਉਦੋਂ ਬਾਅਦ ਫਿਰ ਚੌਵੀ ਬੋਲਦੇ ਜੀ, ਫਿਰ ਇੱਕ ਇੰਚ ਜੈਕ ਬਾਹਰ ਆਉਂਦਾ ਜੀ। ਚਾਰ ਚੌਵੀ ਲੱਗਦੇ ਨੇ ਜੀ, ਚਾਰ ਇੰਚ ਜੈਕ ਬਾਹਰ ਆਊਗਾ ਜੀ।
ਠੀਕ ਹੈ।
ਉਦੋਂ ਬਾਅਦ ਗੁਟਕੇ ਲਾ ਕੇ ਫਿਰ ਚਾਰ ਇੰਚ ਚੱਕਿਆ ਜਾਂਦਾ ਜੀ।
ਠੀਕ ਹੈ।
ਫਿਰ ਚਾਰ ਇੰਚ ਗੁਟਕਾ ਲਾ ਕੇ ਜੀ ਇੱਕ ਫੁੱਟ ਦੀ ਚਕਾਈ ਹੁੰਦੀ ਹੈਗੀ। ਉਦੋਂ ਬਾਅਦ ਫਿਰ ਚਣਾਈ ਲਾਈ ਜਾਂਦੀ ਹੈ ਜੀ ਫੁੱਟ ਦੀ, ਫਿਰ ਫੁੱਟ ਦੀ ਚਣਾਈ ਲਾ ਕੇ ਜੀ ਫਿਰ ਇਹਨੂੰ ਉਹ ਕਰੀ ਜਾਂਦਾ ਗਾ, ਦੁਬਾਰਾ ਚਕਾਈ ਕਰੀ।
ਸਾਡੇ ਨਾਲ ਪਰਿਵਾਰਕ ਮੈਂਬਰ ਮੌਜੂਦ ਨੇ ਜਿਨ੍ਹਾਂ ਦੀ ਕੋਠੀ ਹੈ ਜਿਹੜੀ ਸੱਤਰ ਅੱਸੀ ਫੁੱਟ ਪਿੱਛੇ ਲਿਜਾਈ ਗਈ ਹੈ। ਗੱਲਬਾਤ ਕਰਾਂਗੇ। ਸਤਿ ਸ਼੍ਰੀ ਅਕਾਲ ਵੀਰੇ।
ਸਤਿ ਸ਼੍ਰੀ ਅਕਾਲ ਜੀ।
ਅ, ਵੀਰੇ, ਜਿਹੜੀ ਕੋਠੀ ਤੁਹਾਡੀ ਪਿੱਛੇ ਲਗਾਈ ਹੈ ਲਿਜਾਈ ਗਈ ਆ ਨਾ ਸੱਤਰ ਅੱਸੀ ਫੁੱਟ, ਤੇ ਬਣੀ ਬਣਾਈ ਕੋਠੀ ਆ, ਮਤਲਬ ਕਹਿ ਲਈਏ ਨੀਚੋਂ ਕੱਲਾ ਫਰਸ਼ ਵਗੈਰਾ ਹੀ ਟੁੱਟਿਆ ਗਾ, ਤੇ ਓਨੇ ਪੈਸਿਆਂ ਦੇ ਵਿੱਚ ਅ, ਕੋਠੀ ਤਿਆਰ ਹੋਈ ਹੈ, ਕਿਵੇਂ ਲੱਗ ਰਿਹਾ ਤੁਹਾਨੂੰ?
ਹਾਂਜੀ ਹਾਂਜੀ ਹਾਂਜੀ। ਇਹ ਇਸ ਤਰ੍ਹਾਂ ਮੈਡਮ, ਮੰਨ ਲਓ ਜੇਕਰ ਆਪਾਂ ਕੋਠੀ ਦੁਬਾਰ ਤੋਂ ਪਾਉਂਦੇ ਫਿਰ ਬਹੁਤ ਖਰਚਾ ਆਉਣਾ ਸੀਗਾ ਆਪਾਂ ਨੂੰ, ਕਿਸੇ ਦਿੱਕਤ ਕਾਰਨ ਮੰਨ ਲਓ ਸਾਈਡ 'ਤੇ ਕਰਨੀ ਪਈ।
ਹੂੰ। ਹੂੰ। ਜੀ।
ਪਰ ਪਹਿਲਾਂ ਲੋਕਾਂ ਦੇ ਕਹਿਣ ਦੇ ਮੁਤਾਬਕ ਡਰ ਵੀ ਲੱਗਦਾ ਸੀਗਾ ਵੀ ਇਸ ਤਰ੍ਹਾਂ ਹੋ ਜਾਏਗਾ, ਇਸ ਤਰ੍ਹਾਂ ਹੋ ਜਾਏਗਾ, ਹੈ ਨਾ, ਵੀ ਤੇੜ ਆ ਜਾਊਗੀ ਜਾਂ ਡਿੱਗ ਨਾ ਜਾਵੇ ਜਾਂ, ਪਰ ਨਹੀਂ, ਜਿਹੜੇ ਠੇਕੇਦਾਰ ਨੇ ਕਿ ਜੇਕਰ ਇਹ ਸਹੀ ਤਰੀਕੇ ਨਾਲ ਆਪਣਾ ਜਿਵੇਂ ਕੇਵਲ ਖਾਂ ਕੰਮ ਕਰ ਰਹੇ ਨੇਗੇ, ਉਸ ਤਰ੍ਹਾਂ ਕੋਈ ਕੋਠੀ 'ਚ ਤੇੜ ਨਹੀਂ ਹੈਗੀ।
ਹੂੰ। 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 ਹਾਂ। ਹੂੰ। ਹੂੰ। ਹੂੰ।
ਬਿਲਕੁਲ ਜਿਸ ਤਰ੍ਹਾਂ ਕੋਠੀ ਪਹਿਲਾਂ ਸੀਗੀ, ਉੱਪਰਲਾ ਫਰਸ਼ ਸਾਡਾ ਜੋ ਕਿ ਨੀਚੇ ਦਾ ਘਰ ਦਾ ਸਮਾਨ ਹੈ ਉਹ ਵੀ ਸਾਰਾ ਉੱਪਰ ਹੈ ਜੀ।
ਜੀ। ਹੂੰ। ਜੀ।
ਠੀਕ ਹੈ, ਮੰਨ ਲਓ ਵੀ
ਕਹਿ ਲਈਏ ਵੀ ਲਾਈਟਾਂ ਵਗੈਰਾ, ਪੱਖੇ ਪੁੱਖੇ ਸਭ ਕੁਝ ਲੱਗਿਆ ਪਿਆ।
ਐਲ ਸੀ ਡੀ ਤੱਕ ਜੀ, ਟੀ ਵੀ ਤੱਕ, ਵਾਈਫਾਈ ਤੱਕ ਚੱਲ ਰਿਹਾ ਜੀ।
ਹੂੰ।
ਸਿਰਫ ਇਕੱਲਾ ਫਰਸ਼ ਟੁੱਟਿਆ ਹੈਗਾ, ਤਾਂ ਮੰਨ ਲਓ ਆਰਾਮ ਨਾਲ ਕੋਠੀ ਜਾ ਰਹੀ ਹੈ, ਕੋਈ ਦਿੱਕਤ ਨਹੀਂ ਹੈਗੀ।
ਹੂੰ। ਹੂੰ।
ਬਸ ਦੋ ਚਾਰ ਫੁੱਟ ਪਿੱਛੇ ਹੈ ਜੀ, ਠੀਕ ਹੈ, ਉੱਥੇ ਓਕੇ ਕਰਕੇ ਮੰਨ ਲਓ ਕੋਈ ਹਜੇ ਤੱਕ ਕੋਈ ਕੰਪਲੇਂਟ ਨਹੀਂ, ਕੋਈ ਕੁਛ ਨਹੀਂ।
ਕੁਝ ਲੋਕ ਨੇ ਡਰ ਰਹੇ ਨੇ ਕਿ ਫਤਿਹਗੜ੍ਹ ਸਾਹਿਬ ਦਾ ਮਾਮਲਾ ਸੁਣ ਕੇ ਹਨਾ ਵੀ ਉਹ ਕੋਠੀ ਆ ਜਿਹੜੀ ਗਿਰ ਗਈ ਸੀਗੀ, ਤੇ ਕੁਝ ਲੋਕ ਡਰ ਰਹੇ ਨੇ ਕਿ ਅਹ, ਮਤਲਬ ਕਹਿ ਲਈਏ ਸੋਚਦੇ ਵੀ ਨੇ ਕਿ ਅਹ, ਘੱਟ ਪੈਸਿਆਂ ਦੇ ਵਿੱਚ ਚਲੋ ਸਾਡਾ ਕੋ- ਕੋਠੀ ਤਿਆਰ ਹੋ ਜੂਗੀ, ਮਕਾਨ ਤਿਆਰ ਹੋ ਜੂਗਾ, ਤੇ ਉਹ ਡਰ ਵੀ ਰਹੇ ਨੇ।
ਹਾਂਜੀ ਹਾਂਜੀ।
ਉਹਨਾਂ ਨੂੰ ਕੀ ਮੈਸੇਜ ਦੇਣਾ ਚਾਹੁੰਦੇ ਹੋ ਤੁਸੀਂ?
ਦੇਖੋ ਜੀ, ਮੈਸੇਜ ਇਹ ਹੈਗਾ, ਇਹ ਮੰਨ ਲਓ ਇਹ ਗੱਲ ਠੇਕੇਦਾਰ ਦੇ ਉੱਪਰ, ਠੀਕ ਹੈ ਨਾ।
ਹੂੰ
ਕੁਛ ਲੋਕ ਇੱਦਾਂ ਕਰਦੇ ਨੇ ਵੀ ਆਪਾਂ ਰੇਟ ਘੱਟ ਦੇ ਦਈਏ, ਇਹ ਨਹੀਂ ਸੋਚਦੇ ਵੀ ਆਪਣੀ ਉਹੀ ਚੀਜ਼ ਬਚ ਰਹੀ ਹੈ।
ਹੂੰ ਜੀ ਬਿਲਕੁਲ।
ਠੀਕ ਹੈ ਗੱਲ, ਆਪਾਂ ਵਧੀਆ ਠੇਕੇਦਾਰ ਚੁਣੋ, ਠੀਕ ਹੈ, ਵਧੀਆ ਮੰਨ ਲਓ ਮਟੀਰੀਅਲ ਲਾ ਕੇ ਜੇਕਰ ਉਹ ਸਹੀ ਕੰਮ ਹੁੰਦਾ ਤਾਂ ਕੋਈ ਡਰ ਵਾਲੀ ਗੱਲ ਹੈ ਹੀ ਨਹੀਂ, ਇੱਕ ਪਰਸੈਂਟ ਵੀ ਡਰ ਨਹੀਂ ਹੈਗਾ।
ਹੂੰ ਜੀ। ਜੀ।
ਠੀਕ ਹੈ, ਜੇਕਰ ਹੁਣ ਆਪਾਂ ਇਕੱਲੀਆਂ ਇੱਟਾਂ ਹੀ ਚਿਣ ਦਾਂਗੇ ਜਾਂ ਇੱਦਾਂ ਕਰ ਦਾਂਗੇ, ਫਿਰ ਤਾਂ ਕੁਛ ਵੀ ਹੋ ਸਕਦਾ ਜੀ।
ਹੂੰ ਜੀ ਬਿਲਕੁਲ ਸਹੀ ਹੈ।
ਠੀਕ ਹੈ ਨਾ, ਮੰਨ ਲਓ ਇਹ ਹਰੇਕ ਚੀਜ਼ ਦਾ ਲੇਵਲ ਕੱਢਦੇ ਨੇ ਕਿ ਰੋਜ਼ ਲੇਵਲ ਕੱਢ ਕੇ ਸ਼ਾਮ ਨੂੰ ਜਾਣ ਲੱਗਿਆ ਜੈਕਾਂ 'ਤੇ ਖੜਾ ਕੇ ਜਾਂਦੇ ਨੇ, ਫਿਰ ਦੂਸਰੇ ਦਿਨ ਆਉਂਦੇ ਨੇ, ਮਿਹਨਤ ਕਰਦੇ ਨੇ ਜੀ ਪੂਰੀ ਮਿਹਨਤ ਕਰਕੇ ਫਿਰ ਉਸ ਤਰ੍ਹਾਂ ਨਾਲ ਲਿਜਾ ਰਹੇ ਨੇ।
ਹੂੰ ਹੂੰ ਜੀ।
ਇਹਨਾਂ ਨੂੰ ਦੋ ਮਹੀਨੇ ਹੋ ਗਏ ਜੀ ਲੱਗਿਆ ਹੋਇਆ ਨੂੰ।
ਜਿਵੇਂ ਦੋ ਮਹੀਨੇ ਹੋ ਗਏ ਇਹਨਾਂ ਨੂੰ ਲੱਗਿਆਂ ਨੂੰ, ਤੁਹਾਨੂੰ ਕੋਈ ਦੋ ਮਹੀਨਿਆਂ ਦੇ ਵਿੱਚ ਕੋਈ ਦਿੱਕਤ ਪਰੇਸ਼ਾਨੀ ਤਾਂ ਨਹੀਂ ਹੋਈ?
ਨਹੀਂ, ਹਜੇ ਤੱਕ ਕੋਈ ਨਹੀਂ ਜੀ ਆਈ, ਕੋਈ ਦਿੱਕਤ ਨਹੀਂ।
ਜੀ। ਅੱਛਾ ਵੀਰੇ, ਜਿਵੇਂ ਕਿ ਦੋ ਮਹੀਨੇ ਹੋ ਗਿਆ ਕੋਠੀ ਨੂੰ ਪਿੱਛੇ ਲਿਜਾਣ ਤੇ ਹਨਾ, ਸੱਤਰ ਅੱਸੀ ਫੁੱਟ ਪਿੱਛੇ ਲਿਜਾਈ ਗਈ ਆ, ਤੇ ਹੁਣ ਇਹ ਕੋਠੀ ਹੋਰ ਵੀ ਪਿੱਛੇ ਜਾਣੀ ਆ?
ਹਾਂਜੀ ਹਾਂਜੀ, ਇਹ ਮੰਨ ਲਓ ਹਜੇ ਸੱਠ ਫੁੱਟ ਦੇ ਕਰੀਬ ਗਈ ਹੈ ਜੀ, ਤਾਂ ਦਸ ਬਾਰਾਂ ਫੁੱਟ ਹਜੇ ਹੋਰ ਲੈ ਕੇ ਜਾਵਾਂਗੇ।
ਜੀ। ਅੱਛਾ, ਇਹਨੂੰ ਮਤਲਬ ਪਿੱਛੇ ਲਿਜਾਇਆ ਗਿਆ ਜਾਂ ਉੱਪਰ ਵੀ ਚੱਕਣਾ ਹੈ?
ਨਹੀਂ, ਉੱਪਰ ਵੀ ਚੱਕਣਾ ਜੀ, ਇਹ ਮੰਨ ਲਓ ਦੋ ਫੁੱਟ ਚੱਕਾਂਗੇ ਜੀ।
ਉੱਪਰ ਕਿੰਨੇ ਫੁੱਟ ਚੱਕੀ ਗਈ? ਓਕੇ।
ਹਾਂਜੀ, ਹਜੇ ਤਾਂ ਉਸੇ ਲੈਵਲ 'ਤੇ ਹੀ ਹੈ, ਪਰ ਇਸ ਤਰ੍ਹਾਂ ਹੀ ਮੰਨ ਲਓ ਹੁਣ ਆਪਾਂ ਜਿਵੇਂ ਪੈਸਾ ਖਰਚ ਕਰ ਰਹੇ ਹਾਂ ਹੈ ਨਾ, ਆਪਣੇ ਵੀ ਹੁਣ ਜਾ ਰਹੀ ਹੈ।
ਹੂੰ ਹੂੰ
ਲੈਵਲ ਤਾਂ ਵੈਸੇ ਪਹਿਲਾਂ ਵੀ ਬਹੁਤ ਉੱਚਾ ਹੈਗਾ, ਪਰ ਆਪਣੇ ਵੀ ਦੋ ਫੁੱਟ ਹੋਰ ਉਚਾਈ ਹੋ ਜਾਵੇ ਵੀ ਕੱਲ੍ਹ ਨੂੰ ਮੰਨ ਲਓ ਦੁਬਾਰਾ ਲੈਂਟਰ ਵਗੈਰਾ ਨੀਵੇਂ ਨਹੀਂ ਹੁੰਦੇ ਹੈਗੇ।
ਹੂੰ ਹੂੰ ਹੂੰ। ਅੱਛਾ ਵੀਰੇ, ਜਾਂਦੇ ਜਾਂਦੇ ਮੈਂ ਦਰਸ਼ਕਾਂ ਨੂੰ ਕੀ ਕਹਿਣਾ ਚਾਹੁੰਦੇ ਹੋ ਕਿ ਅਹ, ਤੁਸ- ਤੁ- ਤੁਸੀਂ ਤਾਂ ਹੁਣ ਕੰਮ ਕਰਾ ਰਹੇ ਹੋ, ਤੁਹਾਨੂੰ ਪਤਾ ਹੀ ਆ ਨਾ ਵੀ ਮਤਲਬ ਤੁਹਾਡਾ ਪੈਸਾ ਹੁਣ ਕਹਿ ਰਹੇ ਹੋ, ਉਹਨਾਂ ਨੂੰ ਦੱਸਣਾ ਚਾਹੁੰਦੇ ਹੋ ਕਿ ਕਿੰਨੀ ਕੁ ਬਚਤ ਹੈ ਇਹਦੇ ਵਿੱਚ?
ਹਾਂਜੀ, ਬੱਚਤ ਦੀ ਗੱਲ ਹੈ ਜੀ, ਦੇਖੋ ਤੁਸੀਂ ਬੱਚਤ ਦੀ ਗੱਲ ਕਰ ਰਹੇ ਹੋ, ਬੱਚਤ ਦੀ ਗੱਲ ਇਸ ਤਰ੍ਹਾਂ ਹੈ ਜੀ, ਮੰਨ ਲਓ ਜੇਕਰ ਹੁਣ ਅੱਜ ਦੇ ਟਾਈਮ ਦੇ ਵਿੱਚ ਆਪਾਂ ਇਹ ਕੋਠੀ ਪਾਈਏ ਤਾਂ ਸਾਡਾ ਆਈਡੀਆ ਹੈ ਵੀ ਇੱਕ ਕਰੋੜ ਤੋਂ ਉੱਪਰ ਜਾਊ।
ਹੂੰ ਜੀ। ਬਿਲਕੁਲ।
ਠੀਕ ਹੈ ਜੀ, ਸਾਡੇ ਹਿਸਾਬ ਦੇ ਮੁਤਾਬਕ ਜੇਕਰ ਆਪਾਂ ਸਾਰੇ ਐਸਟੀਮੇਟ ਲਾਉਂਦੇ ਹਾਂ ਤਾਂ ਸੱਠ ਸੱਤਰ ਪਰਸੈਂਟ ਦੀ ਬੱਚਤ ਹੈ।
ਹੂੰ ਓਕੇ।
ਹਾਂਜੀ, ਜੇਕਰ ਕੋਈ ਬਾਹਲਾ ਹੁਣ ਆਪਾਂ ਮੰਨ ਲਓ ਜਿਵੇਂ ਰੰਗ ਰੋਗਨ ਕਰਵਾਉਣਾ, ਉਹ ਤਾਂ ਆਪਣਾ ਪਹਿਲਾਂ ਦਾ ਨਾ।
ਹੂੰ ਉਹ ਤਾਂ ਪਹਿਲਾਂ ਹੁੰਦਾ, ਬਿਲਕੁਲ ਸਹੀ ਹੈ।
ਠੀਕ ਹੈ, ਜੇਕਰ ਆਪਾਂ ਉਹ ਚੀਜ਼ ਲਾ ਕੇ ਵੀ ਚੱਲੀਏ ਤਾਂ ਤਾਂ ਵੀ ਆਪਣਾ ਪੰਜਾਹ ਪਰਸੈਂਟ ਤਾਂ ਬਚਦਾ।
ਹੂੰ ਹੂੰ
ਪਰ ਜੇਕਰ ਆਪਾਂ ਮੰਨ ਲਓ ਸਿਰਫ ਫ- ਪੱਥਰ ਦਾ ਅਤੇ ਸਿਰਫ ਉਹੀ ਸਿਸਟਮ ਕਰੀਏ, ਫਿਰ ਉਸ ਹਿਸਾਬ ਨਾਲ ਤਾਂ ਪਝੱਤਰ ਪਰਸੈਂਟ ਬੱਚਤ ਹੈ।
ਹੂੰ ਰੰਗ ਰੋਗਨ ਦੀ ਗੱਲ ਕਰਦੇ ਜਿਵੇਂ, ਉਹ ਤਾਂ ਵੀਰੇ ਅਗਲੇ ਤੇ ਡਿਪੈਂਡ ਆ, ਉਹ ਤਾਂ ਆਪਦੀ ਕੋਠੀ ਨੂੰ ਸ਼ਿੰਗਾਰਨ ਲਈ ਬੰਦਾ ਕੁਝ ਵੀ ਕੁਝ ਵੀ ਕਰੀ ਜਾਵੇ ਹਨਾ।
ਹਾਂਜੀ, ਉਹ ਤਾਂ ਕੁਛ ਵੀ ਕਰ ਸਕਦੇ ਹਾਂ ਆਪਾਂ, ਇਹਦੇ ਵਿੱਚ ਜੋੜ ਨਹੀਂ ਸਕਦੇ।
ਹਾਂ, ਇਹਦੇ ਵਿੱਚ ਨਹੀਂ ਜੋੜ ਸਕਦੇ।
ਹਾਂਜੀ, ਜੇਕਰ ਆਪਾਂ ਸਿਰਫ ਇਹ ਖਰਚੇ ਦਾ ਹਿਸਾਬ ਕਿਤਾਬ ਲਾਈਏ ਤਾਂ ਫਿਰ ਮੰਨ ਲਓ ਵੀ ਪਝੱਤਰ ਪਰਸੈਂਟ ਬੱਚਤ ਹੈ ਜੀ।
ਹੂੰ ਜੀ ਬਿਲਕੁਲ।
ਹਾਂਜੀ।
ਆਪਾਂ ਠੇਕੇਦਾਰ ਸਾਹਿਬ ਨਾਲ ਗੱਲਬਾਤ ਕਰਦੇ ਹਾਂ ਕਿ ਜਿਹੜੀ ਇਹ ਲੇਬਰ ਆ ਤੁਸੀਂ ਲਗਾਉਂਦੇ ਹੋ, ਉਹਨਾਂ ਨੂੰ ਕਿਹੜੀਆਂ ਗੱਲਾਂ ਦਾ ਖਾਸ ਧਿਆਨ ਰੱਖਣਾ ਪੈਂਦਾ? ਸਰ, ਜਿਹੜੀ ਤੁਸੀਂ ਇਹ ਕੋਠੀ ਪਿੱਛੇ ਲਿਜਾਈ ਹੈ ਤੇ ਉੱਪਰ ਵੀ ਚੱਕੀ ਆ, ਤੇ ਲੇਬਰ ਨੂੰ ਇਹਦੀਆਂ ਕਿਹੜੀਆਂ-ਕਿਹੜੀਆਂ ਗੱਲਾਂ ਦਾ ਜਿਹੜਾ ਖਾਸ ਧਿਆਨ ਰੱਖਣਾ ਪੈਂਦਾ?
ਇਹਦਾ ਜੀ ਲੇਬਲ ਸਾਰਾ ਚੈੱਕ ਕਰਕੇ ਰੱਖਣਾ ਪੈਂਦਾ, ਲੇਬਰ ਨੂੰ ਦੱਸ ਕੇ ਕੰਮ ਕਰਨ ਵਾਸਤੇ ਵੀ ਧਿਆਨ 'ਚ ਰੱਖੋ, ਨਾਲ ਰੱਖੇ ਰੱਖੀ ਜੀ, ਬੇਟਾ ਵੀ ਨਾਲ ਹੀ ਹੁੰਦਾ ਗਾ, ਦੋਵੇਂ ਪਿਓ ਪੁੱਤ ਨਾਲ ਹੀ ਰਹਿੰਦੇ ਜੀ ਅੰਦਰ ਆਪਾਂ।
ਹੂੰ ਹੂੰ ਅੱਛਾ, ਤੁਹਾਡਾ ਬੇਟਾ ਵੀ ਨਾਲ ਹੀ ਆ।
ਹਾਂਜੀ, ਆਪਾਂ ਇਹ ਨਹੀਂ ਹੈਗਾ ਵੀ ਕੰਮ ਤੇ ਛੱਡ ਕੇ ਵੀ ਆਪਾਂ ਆਪ ਆਉਂਦੇ ਨਹੀਂ ਹੈਗੇ, ਲੇਬਰ ਵਾਲੇ ਕਰਕੇ ਜਾਣ ਕੰਮ, ਆਪਾਂ ਨਾਲ ਹੀ ਰਹਿ ਕੇ ਕੰਮ ਕਰੇ।
ਹੂੰ। ਆਪਾਂ ਠੇਕੇਦਾਰ ਸਾਹਿਬ ਦੇ ਬੇਟੇ ਨਾਲ ਵੀ ਗੱਲਬਾਤ ਕਰਦੇ ਹਾਂ ਕਿ ਉਹਨਾਂ ਤੋਂ ਵੀ ਪੁੱਛਦੇ ਹਾਂ ਕਿ ਤੁਹਾਨੂੰ ਕਿੰਨਾ ਕੁ ਟਾਈਮ ਹੋਇਆ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਇਹ ਕਿੰਨਾ ਟਾਈਮ ਹੋ ਗਿਆ ਤੁਹਾਨੂੰ ਇਹ ਕੰਮ ਕਰਦੇ?
ਜੀ ਆਪਣਾ ਅਠਾਰਾਂ ਸਾਲ ਦਾ ਐਕਸਪੀਰੀਅੰਸ ਹੈ ਜੀ।
ਓਕੇ।
ਹਾਂਜੀ।
ਪਿੰਡ ਕਿਹੜਾ ਆਪਣਾ?
ਪਿੰਡ ਸੁਨਾਮ ਕੋਲ ਆ ਜੀ, ਨੀਅਰ ਬਾਏ ਸੁਨਾਮ, ਬਖਸ਼ੀਵਾਲ ਪਿੰਡ ਆ।
ਓਕੇ।
ਹਾਂਜੀ।
ਤੇ ਜਿੱਦਾਂ ਕਿ ਤੁਸੀਂ ਦੱਸਿਆ ਭਾਜੀ ਨੇ ਵੀ ਤੁਸੀਂ ਨਾਲ ਹੀ ਹੁੰਦੇ ਹੋ ਉਹਨਾਂ ਦੇ, ਹਨਾ?
ਹਾਂਜੀ।
ਤੇ ਵੈਸੇ ਤੁਹਾਨੂੰ ਡਰ ਨਹੀਂ ਲੱਗਦਾ ਕਿ ਇੰਨਾ ਵਜ਼ਨ ਆ ਜਿਹੜਾ ਅਸੀਂ ਚੁੱਕਣਾ ਵਾ?
ਨਾ ਜੀ, ਇੱਦਾਂ ਹੀ ਡਰ ਵਾਲੀ ਕੋਈ ਗੱਲਬਾਤ ਨਹੀਂ ਹੈਗੀ, ਕਿਉਂ ਸਾਡੇ ਜੋ ਲੇਬਰ ਵਾਲੇ ਹੁੰਦੇ ਆ ਉਹ ਪੂਰੇ ਐਕਟਿਵ ਹੁੰਦੇ ਆ, ਉਹਨਾਂ ਦੇ ਸਾਰੇ ਐਕਸਪੀਰੀਅੰਸ ਆ, ਉਹਨਾਂ ਨੂੰ ਕੋਈ ਦਿੱਕਤ ਵਾਲੀ ਗੱਲ ਨਹੀਂ ਹੈਗੀ, ਉਹਨਾਂ ਨੂੰ ਸਾਰਾ ਸਿਖਾਇਆ ਹੁੰਦਾ ਗਾ, ਕੋਈ ਕੋਈ ਦਿੱਕਤ ਵਾਲੀ ਗੱਲ ਨਹੀਂ, ਕੋਈ ਡਰ ਨਹੀਂ ਹੁੰਦਾ ਉਹਨਾਂ ਨੂੰ।
ਹੂੰ। ਹੂੰ।
ਸਾ ਆਹ ਮਾਲਕ ਵੀ ਨੇ ਜੋ ਸਾਡੇ ਨਾਲ, ਇਹ ਵੀ ਨਾਲ ਹੀ ਰਹਿੰਦੇ, ਵਿੱਚ ਹੀ ਘੁੰਮੀ ਜਾਂਦੇ ਰਹਿੰਦੇ ਆ, ਇਹਨਾਂ ਨੂੰ ਕੋਈ ਡਰ ਨਹੀਂ ਹੈਗਾ ਜੀ।
ਹੂੰ। ਜੀ। ਤੇ ਤੁਹਾਡਾ ਫੋਨ ਨੰਬਰ ਅਗਰ ਕਿਸੇ ਹੋਰ ਨੇ ਵੀ ਕੋਠੀ ਜਾਂ ਮਕਾਨ ਪਿੱਛੇ ਜਾਂ ਅੱਗੇ ਲਿਜਾਣਾ ਹੋਵੇ, ਉਹ ਤੁਹਾਡਾ phone number?
Double eight zero four eight six one seven eight six ਜੀ।
ਸੋ ਦਰਸ਼ਕੋ, ਅਗਰ ਤੁਸੀਂ ਵੀ ਆਪਣਾ ਮਕਾਨ ਅੱਗੇ ਜਾਂ ਪਿੱਛੇ ਲਿਜਾਣਾ ਹੋਵੇ ਜਾਂ ਉੱਪਰ ਚੱਕਣਾ ਹੋਵੇ ਤਾਂ ਇਹਨਾਂ ਨੰਬਰਾਂ ਤੇ ਸੰਪਰਕ ਕਰ ਸਕਦੇ ਹੋ। ਵੀਡੀਓ ਚੰਗੀ ਲੱਗੀ ਹੋਵੇ ਤਾਂ ਵੀਡੀਓ ਨੂੰ ਲਾਈਕ, ਕਮੈਂਟ ਤੇ ਸ਼ੇਅਰ ਜ਼ਰੂਰ ਕਰਨਾ ਜੀ, ਤਾਂ ਜੋ ਹੋਰ ਵੀ ਦਰਸ਼ਕਾਂ ਦਾ ਭਲਾ ਹੋ ਸਕੇ। ਮੈਨੂੰ ਦਿਓ ਇਜਾਜ਼ਤ ਜੀ, ਲੋਕ ਭਲਾਈ ਦਾ ਸੁਨੇਹਾ ਟੀਵੀ ਤੋਂ ਮਨਪ੍ਰੀਤ ਕੌਰ ਦੀ ਖਾਸ ਰਿਪੋਰਟ।